ਪੈਲੀ ਦਾ ਵੀ ਕੋਈ ਮਸਲਾ ਚੱਲਦਾ ਪਿਆ?
ਹਾਂਜੀ, ਜਦੋਂ ਮੈਨੂੰ ਕਿਹਾ ਕਿ ਆਪਣੀ ਸੱਸ ਨੂੰ ਇੱਕ ਵਾਰੀ ਮੈਂ ਹੱਥ ਜੋੜ ਕੇ ਮੈਂ ਕਿਹਾ ਮੇਰਾ ਮੇਰਾ ਘਰ ਵਸ ਲੈਣ ਤੋਂ, ਮੈਨੂੰ ਇਹਨੂੰ ਘਲਾਓ ਇੱਥੇ। ਮੈਨੂੰ ਕਹਿੰਦੀ ਉੱਥੇ ਨਹੀਂ ਘਲਾਉਣਾ ਵੀ ਆਪਣੀ ਪੈਲੀ ਵੇਚ, ਇੱਥੇ ਆ, ਇੱਥੇ ਕੋਠੀ ਲੈ, ਇਹਦੇ ਨਾਂ ਕਰਾ, ਇਹਦੇ ਨਾਂ ਹੀ ਪੈਲੀ ਕਰਾ। ਇਹਦੇ ਰਿਸ਼ਤੇਦਾਰ ਵੀ ਮੈਨੂੰ ਇਦਾਂ ਕਹਿੰਦੇ ਆ ਕਿ ਇਹਦੇ ਨਾਂ ਸਾਰਾ ਕੋਈ ਕਰਾ ਤੇ ਇੱਥੇ ਰਹਿ ਸਾਡੇ ਕੋਲ। ਪਰ ਮੈਂ ਆਪਣੇ ਮਾਂ ਪਿਓ ਦੂਜੇ ਤੀਜੇ ਨੂੰ ਕਿੱਦਾਂ ਛੱਡਦਾ? ਮੈਨੂੰ ਮੈਨੂੰ ਮੇਰਾ ਘਰ ਆ, ਇੱਥੇ ਸਾਰਾ ਕੁਝ ਹੈਗਾ। ਮੈਨੂੰ ਤਾਂ ਸਾਰਾ ਕੁਝ ਇਹਦੇ ਨਾਂ ਕਰਾ, ਫੇਰ ਇੱਥੇ ਆਉਣਾ। ਮੇਰੇ ਸਾਲੇ ਨੂੰ ਕਹਿੰਦੇ ਕਿ ਇਹਨੂੰ ਬਾਹਰ ਘਲਾ, ਇਹਦੇ ਪੈਸੇ ਤੂੰ ਲਾ। ਤਾਂ ਮੈਂ ਕਿੰਨੇ ਕੁ ਪੈਸੇ ਲਈ ਜਾਵਾਂ? ਮੈਨੂੰ ਇਹ ਨਹੀਂ ਸਮਝ ਲੱਗਣ ਦੀ ਇਹਨਾਂ ਦੀ ਅਜੇ ਤੱਕ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਵਿੰਦਰ ਕੌਰ ਹੈ।
ਕਿਹੜਾ ਪਿੰਡ?
ਵਾਂ ਤਾਰਾ ਸਿੰਘ।
ਕੀ ਮਸਲਾ ਕੀ ਹੈ ਜਿਹਦੀ ਇੱਕ ਆ ਅਹ, ਗੁਰਦਾਸ ਪਿੰਡ ਗੁਰਦਾਸਪੁਰ ਦੇ ਲਾਗੇ ਪਿੰਡ ਹੈ, ਘਰ ਦੇ ਵਿੱਚੋਂ ਬੱਚਾ ਕਹਿੰਦੇ ਵੀ ਸਾਡੇ ਅਗਵਾ ਕਰਕੇ ਲੈ ਗਏ ਨੇ, ਇਹਦਾ ਪਰਿਵਾਰ ਦੇ ਕੀ ਮਸਲਾ ਕੀ ਹੈ ਸਾਹਮਣੇ ਆਇਆ?
ਵੇਖੋ ਜੀ, ਮਸਲਾ ਤਾਂ ਕੋਈ ਨਹੀਂ, ਘਰ ਵਿੱਚ ਕੋਈ ਨਹੀਂ ਗਈ ਨੀਗਾ। ਇਹਨੂੰ ਚਲੋ ਜੋ ਕਿਸੇ ਵੇਲੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ, ਕੋਈ ਗੱਲ ਨਹੀਂ। ਅਸੀਂ ਵੀ ਗਏ ਸਾਂ, ਮੈਂ ਐਂ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ, ਚਲੋ ਮੈਂ ਤੇਰੇ ਪੈਰਾਂ ਤੇ, ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ, ਮੈਂ ਦਿਲਪ੍ਰੀਤ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ, ਘਰ ਚੱਲ। ਉਹ ਕਿਸੇ ਗੱਲ ਤੇ ਨਹੀਂ ਆਈ। ਇਹਨਾਂ ਅੱਡ ਵੀ ਕਰ ਛੱਡਿਆ ਸੀ। ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਤਲਾ ਪੋਸ਼ਨ ਤੁਸੀਂ ਲੈ ਲਓ, ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ।
ਤੇ ਹੁਣ ਕੀ ਕਾਰਨ ਕੀ ਬਣਿਆ ਜਿਹੜਾ ਇੱਥੋਂ ਤੱਕ ਝਗੜਾ ਜਿਹੜਾ ਪਹੁੰਚ ਗਿਆ, ਤੇ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਇਹੋ ਮੰਗ ਕਰਦੇ ਆ ਅਸੀਂ, ਤੇ ਇਹ ਆਨੇ ਆ ਵੀ ਬੱਚੇ ਵੀ ਆ ਗਏ ਆ, ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ। ਅਸੀਂ ਇਹ ਇਨਸਾਫ ਚਾਹੁੰਦੇ, ਅਸੀਂ ਉਹਨੂੰ ਵੀ ਨਹੀਂ ਆਂਦੇ, ਅਸੀਂ ਉਹ ਵੀ ਨਹੀਂ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ। ਇਨਸਾਫ ਚਾਹੁੰਦੇ ਆ। ਦੋ ਸਾਲ ਹੋ ਗਏ ਆ ਇਹ ਗੱਲ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਜੀ ਗੁਰਪ੍ਰੀਤ ਸਿੰਘ ਹੈ ਜੀ।
ਇੱਕ ਵੀਡੀਓ ਵਾਇਰਲ ਬੜੀ ਤੇਜ਼ੀ ਨਾਲ ਹੁੰਦੀ ਹੈ ਪਿੰਡ ਸਾਧੂ ਚੱਕ ਦੀ ਹੈ ਕਿ ਜਿਹਦੇ ਕੋਈ ਨੌਜਵਾਨਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਭੰਨ ਤੋੜ ਕਰਕੇ ਬੱਚੇ ਅਗਵਾ ਕੀਤੇ ਗਏ।
ਹਾਂਜੀ।
ਪੂਰਾ ਮਾਮਲਾ ਕੀ ਹੈ ਜੀ ਜ਼ਰਾ?
ਮਾਮਲਾ ਹੈ ਜੀ, ਇਹ ਮੇਰਾ ਦੋਸਤ ਹੈ, ਅਸੀਂ ਬਚਪਨ ਦੇ ਹੀ ਦੋਸਤ ਹਾਂ ਦੋਵੇਂ। ਇਹਦਾ ਜਦੋਂ ਵਿਆਹ ਆਇਆ ਜੀ, ਉਸ ਤੋਂ ਬਾਅਦ ਇਹਦੀ ਵਾਈਫ ਜਦੋਂ ਉਹਨੇ ਆਸਟ੍ਰੇਲੀਆ ਭੇਜੀ ਹੈ, ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉਧਰ ਵੀ ਆ ਤੇ ਸੱਸ ਨਾਲ ਦੀ ਲਾਗ ਡਾਟ ਰਹੀ ਸ਼ੁਰੂ ਤੋਂ ਹੀ। ਉਹ ਤੇ ਉਹਨੂੰ ਉਂਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ। ਜਦੋਂ ਉਹ ਆਈ ਉਦੋਂ ਤੋਂ ਉਹ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਆਪਦੇ ਘਰ ਲੈ ਆਵਾਂ। ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ, ਨਾਨੀ ਹੋਣ ਦੇ ਨਾਂ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਆਈ। ਉਹ ਹਾਲਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪਦਾ ਦਾ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ। ਸੱਤ ਅੱਠ ਮਹੀਨੇ ਤੇ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ। ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ। ਫਿਰ ਅਸੀਂ ਮੇਰੇ ਖਿਆਲ ਨਾਲ ਤਿੰਨੇ ਜਾਣੇ ਉਹਨਾਂ ਦੇ ਘਰ ਗਏ ਜੀ। ਕਰੀਬ ਤਿੰਨ ਚਾਰ ਘੰਟੇ ਉਹਨਾਂ ਅੱਗੇ ਅਸੀਂ ਉਹ ਹੱਥ ਜੋੜੇ ਜੀ, ਪਰ ਅਸੀਂ ਹਰ ਟਾਈਮ ਬੇਇੱਜ਼ਤੀ ਕਰਾਉਂਦੇ ਰਹੇ ਆ। ਉਹਨਾਂ ਅੱਜ ਆ ਜਾਓ, ਕੱਲ੍ਹ ਆ ਜਾਓ। ਫਿਰ ਹਫ਼ਤੇ ਬਾਅਦ ਅਸੀਂ ਦੁਬਾਰਾ ਫਿਰ ਗਏ ਆ। ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ। ਉਦੋਂ ਵੀ ਸਾਨੂੰ ਕੋਈ ਲੱਤ ਬਾਂਹ ਨਹੀਂ ਫੜਾਈ ਗਈ। ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਕੇ ਆ ਚੁੱਕਿਆ ਸੀ, ਇਹਨਾਂ ਸਾਡੇ ਤੇ ਕੰਪਲੇਂਟ ਕੀਤੀ। ਫਿਰ ਅਸੀਂ ਇਕੱਠੇ ਹੋ ਕੇ ਜੀ ਗੁਰਦਾਸਪੁਰ ਮੇਰੇ ਖਿਆਲ ਨਾਲ ਸਦਰ ਥਾਣੇ ਗਏ। ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ, ਅਸੀਂ ਅੱਠ ਅੱਠ ਜਾਂ ਦਸ ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ।
ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਕੇ ਆਇਆ ਜੀ। ਜਿੱਦਣ ਇਹ ਬੇਟੇ ਨੂੰ ਛੱਡ ਕੇ ਆਇਆ, ਬਾਅਦ ਚ ਫਿਰ ਉਹ ਕਹਾਣੀ ਬਣ ਗਈ, ਮੇਰੀ ਕੁੜੀ ਨਹੀਂ ਜਾ ਸਕਦੀ, ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ, ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ। ਇਹ ਜਿਹੜੀ ਮੇਨ ਜਿਹੜੀ ਹੈ ਜੜ ਹੈ ਜੀ ਲੜਾਈ ਦੀ। ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ, ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ। ਉਸ ਟਾਈਮ ਤੇ ਵੀ ਇਹ ਸਾਰੀ ਜਨਾਨੀ ਜਿਹੜੀ ਮੁੱਕਰ ਗਈ ਵੀ ਮੈਂ ਆਪਦੀ ਕੁੜੀ ਨੂੰ ਨਹੀਂ ਭੇਜਣਾ। ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ, ਉਹਦਾ ਮਨ 'ਚ ਜਾਣ ਦੀ ਚਾਹ ਹੈਗੀ ਆ, ਪਰ ਉਹ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ। ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ? ਤੁਹਾਡੇ ਵੀ ਬੱਚੇ ਆ, ਸਾਡੇ ਵੀ ਆ। ਨਹੀਂ, ਬਾਪ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਸਕਦਾ।
ਹੁਣ ਜਿਹੜੀ ਇਹ ਵੀਡੀਓ ਵਾਇਰਲ ਹੁੰਦੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਅਸੀਂ ਤੇ ਇਹ ਕਹਿੰਦੇ ਕਿ ਉੱਚ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ। ਅਸੀਂ ਅੱਜ ਕੋਸ਼ਿਸ਼ ਕਰਦੇ ਹਾਂ ਜੀ, ਅੱਜ ਡੀਆਈਜੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਨਕੁਆਇਰੀ ਮਾਰਕ ਕਰਾਉਣੇ ਆ, ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਇਹ ਤੇ ਪਰਚਾ ਦਰਜ ਕਰ ਦੇਣ, ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਬਲਜੀਤ ਸਿੰਘ।
ਕਿਹੜਾ ਪਿੰਡ?
ਅ, ਫਤਿਹਪੁਰ ਤੋਂ ਜੀ।
ਹਾਂਜੀ ਸਰਪੰਚ ਜੀ, ਇੱਕ ਜਿਹੜੇ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਕਿ ਪਿੰਡ ਗੁਰਦਾਸਪੁਰ ਦੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਕਿ ਜਿਹਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ, ਪਰ ਉਹ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਅਗਵਾ ਕੀਤੇ ਗਏ ਨੇ। ਮਾਮਲਾ ਕੀ ਹੈ ਪੂਰਾ ਜੀ?
ਇਹ ਤਾਂ ਦੇਖੋ ਜੀ, ਉਹ ਤਾਂ ਬਹੁਤ ਲੰਮੀ ਕਹਾਣੀ ਆ, ਜੇ ਤਾਂ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜਾਊਗੀ, ਮੈਂ ਤਾਂ ਸ਼ਾਰਟ ਤੇ ਤੁਹਾਨੂੰ ਦੱਸ ਸਕਦਾ। ਅ, ਇਹਦਾ ਜਿਹੜਾ ਹੀ ਵਿਆਹ, ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਬੇਬੀ ਹੋ ਗਿਆ। ਬੇਬੀ ਤੋਂ ਹੋਣ ਦੇ ਸਾਰੀ ਇਹਨੇ ਲੜਾਈ ਝਗੜਾ, ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਰਾਓ। ਹਾਲੀ ਬੇਬੀ ਛੇ ਮਹੀਨਿਆਂ ਦਾ ਵੀ ਨਹੀਂ ਹੋਇਆ ਤੇ ਇਹਨੂੰ ਅਹ, ਆਸਟ੍ਰੇਲੀਆ ਭੇਜਿਆ। ਆਸਟ੍ਰੇਲੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ। ਛੇ ਮਹੀਨਿਆਂ ਬਾਅਦ ਆਂਦੀ ਵੀ ਮੈਂ ਵਾਪਸ ਆਉਣਾ, ਫਿਰ ਇਹ ਵਾਪਸ ਵੀ ਆ ਗਈ। ਆਣ ਕੇ ਆਉਂਦਿਆਂ ਹੀ ਆਣ ਕੇ ਫਿਰ ਲੜਾਈ ਪਾ ਲਈ ਵੀ ਮੈਨੂੰ ਜਿਹੜੀ ਉਹ ਮੈਂ ਕੈਨੇਡਾ ਜਾਣਾ ਜੀ, ਮੈਂ ਬ- ਬਾਹਰ ਆਸਟ੍ਰੇਲੀਆ ਨਹੀਂ ਅਹ, ਜਾਣਾ, ਮੈਂ ਪੱਕੇ ਨਹੀਂ ਹੋਇਆ ਜਾਣਾ, ਕੁਛ ਨਹੀਂ ਹੋਣਾ। ਸਭ ਕੁਝ ਕਰਕੇ ਫਿਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਅਹ, ਦਿਲਪ੍ਰੀਤ ਨੂੰ ਲੈ ਜਾਂਦੇ ਹਾਂ ਤੇ ਆਸਟ੍ਰੇਲੀਆ ਦਾ ਵੀਜ਼ਾ, ਅਹ, ਦਿਲ- ਕੈਨੇਡਾ ਦਾ ਵੀਜ਼ਾ ਅਪਲਾਈ ਕਰ ਦਿੰਦੇ ਆ। ਫਿਰ ਅਪਲਾਈ ਕੀਤਾ ਜੀ। ਅਪਲਾਈ ਕਰਨ ਤੋਂ ਬਾਅਦ ਸ- ਚੰਗੀ ਭਲੀ ਵਸੀ ਇੱਥੇ ਰਹਿੰਦੀ ਰਹੀ ਆ। ਜਦੋਂ ਉਹਦੀ ਰਿਫਿਊਜ਼ਲ ਆ ਗਈ, ਜਿੱਦਣ ਰਿਫਿਊਜ਼ਲ ਆ ਗਈ, ਇਹਨੇ ਫਿਰ ਲੜ- ਤੰਗ ਕਰਨਾ ਸ਼ੁਰੂ ਕਰਤਾ। ਫਿਰ ਇਹਨੇ ਆਪਦੀ ਮਾਂ ਨੂੰ ਸੱਦ ਕੇ, ਅਹ, ਸ- ਟੈਲੀਫੋਨ ਕਰਕੇ ਆਪਦੇ ਭਰਾ ਨੂੰ ਸੱਦ ਲਿਆ ਵੀ ਮੈਨੂੰ ਕੁੱਟ ਮਾ- ਮਾਰ ਕਰਦੇ ਆ ਤੇ ਮੈਨੂੰ ਲੈ ਜੇ। ਮੈਂ ਹੀ ਜਿਹੜਾ ਹੈ ਉਹ ਉਸ ਦਿਨ ਅਹ, ਇਹਨੇ ਭਰਾ ਦੇ ਨੂੰ ਸਪੁਰਦ ਕੀਤਾ ਵੀ ਤੂੰ ਲੈ ਜਾ, ਵੀ ਇਹ ਅਹ, ਇਹ ਲੜਦੀ ਆ। ਇਹ ਉਦੋਂ ਇਹ ਚਲੇਗੀ। ਬੱਚੇ ਸਾ ਜਿਹੜੇ ਸੀ ਮਨ- ਮਨਦੀਪ ਦੇ ਕੋਲ ਸੀ। ਅਗਲੇ ਦਿਨ ਕਹਿੰਦੇ ਵੀ ਸਾਨੂੰ ਬੱਚੇ ਦੇ ਕੇ ਜਾਓ। ਫਿਰ ਮੈਂ ਮੈਂ ਜਾ ਕੇ ਬੱਚੇ ਦੇ ਕੇ ਆਇਆ, ਨਾਲ ਮਨਦੀਪ ਗਿਆ, ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ। ਫਿਰ ਹੋ ਗਿਆ ਵੀ ਹੁਣ ਤੁਸੀਂ ਅਹ, ਜਿਹੜਾ ਇਹ ਮੇਰੇ ਮੁੰਡੇ ਨੂੰ ਦੂਸਰੇ ਨੂੰ ਉਹ- ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ। ਅਸੀਂ ਹਾਂ ਕਰਕੇ ਆ ਗਏ ਵੀ ਕਰਾਂਗੇ। ਜਦੋਂ ਮਨਦੀਪ ਨਾਲ ਗੱਲ ਕੀਤੀ, ਮਨਦੀਪ ਕਹਿੰਦਾ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ ਹੁਣ ਜੀ, ਮੈਂ ਤਾਂ ਸਾਰਾ ਲੁੱਟਿਆ ਗਿਆ, ਪੰਜਾਹ ਲੱਖ ਰੁਪਏ ਦੇ ਲੱਗੇ ਬੰਨੇ ਤਾਂ ਇੱਧਰ ਉੱਧਰ ਲੱਗ- ਅਹ ਦੇ ਉੱਤੇ ਲੱਗ ਗਿਆ, ਹੁਣ ਪੈਲੀ ਵੇਚਣ ਵਾਲੀ ਰਹਿ ਗਈ ਆ। ਫਿਰ ਕਹਿੰਦੇ ਨੇ, ਇਹਦੀ ਸੱਸ ਕਹਿੰਦੀ ਪੈਲੀ ਵੇਚੋ।
ਭਾਵੇਂ ਮੇਰਾ ਮੁੰਡਾ ਬਾਹਰ ਕਰਾਓ, ਨਹੀਂ ਤੇ ਫਿਰ ਇੱਥੇ ਆਣ ਕੇ ਰਹੂਗੀ ਤੇ ਫਿਰ ਹੀ ਅਸੀਂ ਕੁੜੀ ਨੂੰ ਅਹ, ਕਰਾਵਾਂਗੇ। ਉਦੋਂ ਤੇਈ ਦੇ ਵਿੱਚ ਜਦੋਂ ਗਈ, ਇਹ ਵਾਪਸ ਨਹੀਂ ਆਈ। ਬਾਅਦ ਦੇ ਵਿੱਚ ਸਾਡੇ ਜਿਹੜੇ ਐਮਐਲਏ ਨੇ ਸਾਬਕਾ ਬਾੜਾ ਸਾਹਿਬ, ਉਹਦੇ ਨਾਲ ਤਾਲਮੇਲ ਕਰਕੇ ਤਾਂ ਅਸੀਂ ਫੇਰ ਸਮਝੌਤੇ ਦੀ ਕੋਸ਼ਿਸ਼ ਕੀਤੀ। ਸਮਝੌਤੇ ਤੋਂ ਅਹ, ਸਮਝੌਤਾ ਹੋਇਆ ਨਹੀਂ ਜੀ। ਇਹਨੇ ਇੱਕ- ਇੱਕ ਸ਼ਰਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ। ਬੱਚੇ ਅਸੀਂ ਦੇਖਤੇ, ਕਦੀ ਦੇਤੇ, ਜਿੱਦਣ ਗਏ ਬੱਚੇ ਦੇਣ ਗਏ, ਦਸ ਵੀਹ ਪੰਜਾਹ ਹਜ਼ਾਰ ਰੁਪਇਆ ਇਹਨੇ ਲੈਣਾ, ਮੈਂ ਕੱਪੜੇ ਬਣਾਉਣੇ ਆ, ਮੈਂ ਇਹਨਾਂ ਦੀ ਇੱਥੇ ਐਡਮਿਸ਼ਨ ਕਰਾਉਣੀ ਆ, ਇੱਥੇ।